ਸਰਹੱਦੀ ਖੇਤਰ ਅਧੀਨ ਆਉਂਦੇ ਲਗਭਗ ਸਾਰੇ ਪਿੰਡ ਹੀ ਹੜ੍ਹ ਦੀ ਮਾਰ ਦੇ ਸ਼ਿਕਾਰ ਹਨ ਅਤੇ ਲਗਾਤਾਰ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਹਨ। ਪਿੰਡ ਆਤੂਵਾਲਾ ਅਤੇ ਢਾਣੀ ਨੱਥਾ ਸਿੰਘ ਦੇ ਪੁਲ ਉੱਪਰ ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਮੁਖੀ ਕਾਮਰੇਡ ਹੰਸਰਾਜ ਗੋਲਡਨ ਨੇ ਲੋਕਾਂ ਦੀਆਂ ਮੁਸੀਬਤਾਂ ਸੁਣੀਆਂ ਅਤੇ ਪੱਕੇ ਹੱਲ ਅਤੇ ਢੁਕਵੇਂ ਪ੍ਰਬੰਧ ਕਰਨ ਦੀ ਗੱਲਬਾਤ ਕੀਤੀ। ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
ਇੱਕ ਸਾਲ ਅੱਧਾ ਨਾ ਆਵੇ ਫਲੱਡ ਤੇ ਅਗਲੇ ਸਾਲ ਆ ਜਾਂਦਾ, ਜਿਵੇਂ ਤੇਈ ਚ ਆਇਆ ਤਾਂ ਹੁਣ ਪੱਚੀ ਚ ਆ ਗਿਆ। ਮਤਲਬ ਕੋਈ ਸਾਲ ਖਾਲੀ ਨਹੀਂ ਜਾਂਦਾ, ਨਹੀਂ ਤਾਂ ਕੁਛ ਏਰੀਆ ਵਿੱਚ ਜ਼ਰੂਰ ਆਉਂਦਾ ਹੈ। ਪਿਛਲੀ ਤੇਈ ਵਿੱਚ ਜਿਹੜਾ ਨੁਕਸਾਨ ਹੋਇਆ ਹੈ, ਕਿਸੇ ਨੂੰ ਅਠਾਹਠ ਸੌ ਰੁਪਈਆ, ਕਿਸੇ ਨੂੰ ਚੈੱਕ ਵੀ ਦੋ ਚਾਰ ਚਾਰ ਸੌ ਰੁਪਏ ਦੇ ਚੈੱਕ ਵੀ ਮਿਲੇ ਨੇ। ਜੇ ਤੁਸੀਂ ਅਠਾਹਠ ਸੌ ਦੇ ਲੈਣ ਨਾ ਤੁਹਾਨੂੰ ਦੇਣ ਹੋਣ ਤੇ ਤੁਸੀਂ ਨਾ ਲਿਆਓ ਜੀ, ਸਾਨੂੰ ਦੱਸਣ, ਅਸੀਂ ਇਹਨਾਂ ਦੇ ਬੂਹੇ ਬੰਦ ਕਰਾਂਗੇ। ਸੋ ਲੋਕਾਂ ਨੂੰ ਆਪ ਅਵੇਅਰ ਹੋ ਕੇ, ਤਿਆਰ ਹੋ ਕੇ ਇਸ ਗੱਲ ਦਾ ਸਾਡੇ ਨਾਲ ਤਾਲਮੇਲ ਕਰਨ। ਜਦੋਂ ਇਹਨਾਂ ਦੇ ਬੂਹੇ ਬੰਦ ਕੀਤੇ ਤੇ ਫਿਰ ਇਹਨਾਂ ਦੀ ਅੱਖਾਂ ਸਰਕਾਰ ਵਾਲਿਆਂ ਦੀ ਵੀ ਖੁੱਲਣਗੀਆਂ ਵੀ ਇਹ ਲੋਕ ਜਿਹੜੇ ਉੱਠ ਖੜੇ ਨੇ। ਇਹਨਾਂ ਨੂੰ ਤਾਂ ਪੰਦਰਾਂ ਦਿਨ ਹੋ ਗਏ ਨੇ ਪਾਣੀ ਖੜੇ ਨੂੰ, ਇਹ ਝੋਨੇ ਸਾਰੇ ਦੇ ਪੱਲੇ ਕੱਖ ਨਹੀਂ ਹੈ। ਠੀਕ ਹੈ, ਕੁਛ ਹਰਿਆਵਲ ਉੱਪਰੋਂ ਦਿਸ ਰਹੀ ਪਰ ਉੱਪਰ ਕਰੂੰਬਲਾ ਦਿਸ ਰਹੀਆਂ ਨੇ। ਸਾਡੀ ਇੱਕ ਰਾਏ ਇਹ ਹੈ, ਅਸੀਂ ਅੱਗੇ ਵੀ ਗੱਲ ਕਰਕੇ ਆਏ ਹਾਂ, ਜਦੋਂ ਉਹ ਗੱਲ ਕੀਤੀ ਹੈ ਤੇ ਲਗਾਤਾਰ ਸਾਰੇ ਬਾਰਡਰ ਤੋਂ ਹੀ ਲੋਕ ਕਹਿਣ ਲੱਗ ਗਏ ਕਿ ਇਹਦਾ ਪੱਕਾ ਹੱਲ ਕੱਢਿਆ ਜਾਵੇ।
ਕਾਮਰੇਡ ਜੀ।
ਕਾਫੀ ਦਿਨ ਹੋ ਗਏ ਨੇ ਜਿਹੜੇ ਸਾਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹੇ ਦੇ ਆਗੂ ਹੋਣ ਦੇ ਨਾਤੇ ਸਾਰੀਆਂ ਥਾਵਾਂ ਤੇ ਜਾ ਰਹੇ ਹਾਂ ਕਿ ਜਿਹੜੇ ਹਾਲਾਤ ਨੇ ਅਲੱਗ-ਅਲੱਗ ਥਾਵਾਂ ਦੇ ਅਲੱਗ-ਅਲੱਗ ਹਾਲਾਤ ਨੇ। ਜਿਹੜੇ ਉਸ ਏਰੀਏ ਦੇ ਨੇ, ਫਾਜ਼ਿਲਕਾ ਦੇ ਬਲਾਕ ਦੇ ਜਾਂ ਕਾਵਾਂ ਵਾਲਾ ਹੈਡ ਹੈਗਾ ਜਾਂ ਹੋਰ ਕੋਈ ਉਸ ਤਰ੍ਹਾਂ ਦੇ ਜਿਹੜੇ ਥਾਵਾਂ ਨੇ, ਉੱਥੇ ਦੇ ਹਾਲਾਤ ਅਲੱਗ ਨੇ, ਇੱਥੋਂ ਦੇ ਹਾਲਾਤ ਅਲੱਗ ਨੇ। ਇਹ ਜਿਹੜੇ ਸਰਕਾਰ ਕੋਈ ਵੀ ਹੈ, ਪਿਛਲੀ ਹੈ, ਇਹ ਹੈ, ਜਿਨ੍ਹਾਂ ਦੇ ਦਰਮਿਆਨ ਇਹ ਵਾਪਰ ਰਿਹਾ ਸਾਰਾ ਕੁਝ, ਇਹ ਮਾ ਦੇ ਕੇ ਮਤਲਬ ਸਹੂਲਤ ਗ੍ਰਾਂਟ ਵਗੈਰਾ ਜਾਂ ਉਹਦੀ ਡੋਬੇ ਦਾ ਮੁਆਵਜ਼ਾ ਦੇ ਕੇ ਕਰੋੜਾਂ ਰੁਪਏ ਖਰਚ ਕਰ ਰਹੇ। ਮਤਲਬ ਹਰ ਸਾਲ ਖਰਚ ਕੀਤਾ ਜਾ ਰਿਹਾ, ਜਿਵੇਂ ਕਿ ਇੱਕ ਸਾਲ ਅੱਧਾ ਨਾ ਆਵੇ ਫਲੱਡ ਤੇ ਅਗਲੇ ਸਾਲ ਆ ਜਾਂਦਾ, ਜਿਵੇਂ ਤੇਈ ਚ ਆਇਆ ਤਾਂ ਹੁਣ ਪੱਚੀ ਚ ਆ ਗਿਆ। ਮਤਲਬ ਕੋਈ ਸਾਲ ਖਾਲੀ ਨਹੀਂ ਜਾਂਦਾ, ਨਹੀਂ ਤਾਂ ਕੁਛ ਏਰੀਆ ਵਿੱਚ ਜ਼ਰੂਰ ਆਉਂਦਾ ਹੈ ਹਰ ਵਾਰ। ਸਾਡਾ ਕਹਿਣ ਦਾ ਮਤਲਬ ਇਹ ਵੀ ਪਿਛਲੀ ਤੇਈ ਵਿੱਚ ਜਿਹੜਾ ਨੁਕਸਾਨ ਹੋਇਆ ਹੈ, ਕਿਸੇ ਨੂੰ ਅਠਾਹਠ ਸੌ ਰੁਪਈਆ, ਕਿਸੇ ਨੂੰ ਚੈੱਕ ਵੀ ਦੋ ਚਾਰ ਚਾਰ ਸੌ ਰੁਪਏ ਦੇ ਚੈੱਕ ਵੀ ਮਿਲੇ ਨੇ। ਇਸ ਤਰ੍ਹਾਂ ਦਾ ਮਤਲਬ ਮੁਆਵਜ਼ਾ ਪਟਵਾਰੀ ਨੇ ਬਣਾਇਆ ਹੈ। ਤੇ ਇਹਦੇ ਨਾਲ ਜਿਹੜਾ ਗੁਜ਼ਾਰਾ ਨਹੀਂ ਹੋਣਾ। ਮੈਂ ਤੇ ਇਹਨਾਂ ਨੂੰ ਰਾਏ ਦਿਆਂਗਾ ਕਿ ਅਸੀਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਮੋਰਚਾ ਲਾਵਾਂਗੇ। ਜੇ ਤੁਸੀਂ ਅਠਾਹਠ ਸੌ ਦੇ ਲੈਣ ਨਾ ਤੁਹਾਨੂੰ ਦੇਣ ਹੋਣ ਤੇ ਤੁਸੀਂ ਨਾ ਲਿਆਓ ਜੀ, ਸਾਨੂੰ ਦੱਸਣ, ਅਸੀਂ ਇਹਨਾਂ ਦੇ ਬੂਹੇ ਬੰਦ ਕਰਾਂਗੇ।
ਘੱਟੋ ਘੱਟ ਜਿਵੇਂ ਸੰਯੁਕਤ ਮੋਰਚੇ ਨੇ ਵੀ ਕੱਲ ਮੀਟਿੰਗ ਕੀਤੀ, ਉਹਨਾਂ ਨੇ ਸੱਤਰ ਹਜ਼ਾਰ ਰੁਪਏ ਏਕੜ ਦਾ ਮੰਗ ਕੀਤੀ। ਕੋਲੋਂ ਕੋ ਵਿਚਾਲਾ ਜਾਂ ਕੋਈ ਹੱਲ ਕੱਢ ਲੈਣਾ, ਠੀਕ ਹੈ ਨਾ ਸਾਡੀ ਮੰਗ ਤੇ ਦੇਣ ਨੂੰ ਕੋਈ ਲੱਖ ਰੁਪਏ ਮੰਗ ਕਰ ਰਿਹਾ ਹੈ, ਪਰ ਲੱਖ ਰੁਪਏ ਦਾ ਕੋਈ ਵਿਚਾਲਾ ਜਾਂ ਹੱਲ ਕੱਢ ਕੇ ਤਾਂ ਜੱਜ ਸਕਦੀ ਗੱਲ ਹੈ। ਤੇ ਜੇ ਐਵੇਂ ਅਠਾਹਠ ਸੌ ਇਹ ਲੋਕਾਂ ਨੂੰ ਇਨਕਾਰ ਕਰਨ ਦੇਣਾ ਚਾਹੀਦਾ ਵੀ ਅਸੀਂ ਨਹੀਂ ਲੈਣੇ ਇੰਨੇ ਪੈਸੇ। ਤਾਂ ਦੂਸਰਾ ਉਹਨਾਂ ਨੇ ਕਿਸੇ ਨੂੰ ਚਾਰ ਕਿੱਲਿਆਂ ਦਾ, ਕਿਸੇ ਨੂੰ ਪੰਜ ਕਿੱਲਿਆਂ ਤੋਂ ਵੱਧ ਦੇਣਾ ਹੀ ਨਹੀਂ ਕਹਿੰਦੇ, ਤੇ ਜਿੰਦੇ ਹੁਣ ਪੰਦਰਾਂ ਵੀਹ ਕਿੱਲੇ ਮੰਨ ਲਓ ਨੁਕਸਾਨ ਹੋ ਗਿਆ, ਉਹ ਦੋ ਚਾਰ ਕਿੱਲਿਆਂ ਦਾ ਕਿਉਂ ਲਾਵੇ? ਸੋ ਲੋਕਾਂ ਨੂੰ ਆਪ ਅਵੇਅਰ ਹੋ ਕੇ, ਤਿਆਰ ਹੋ ਕੇ ਇਸ ਗੱਲ ਦਾ ਸਾਡੇ ਨਾਲ ਤਾਲਮੇਲ ਕਰਨ। ਜਦੋਂ ਇਹਨਾਂ ਦੇ ਬੂਹੇ ਬੰਦ ਕੀਤੇ ਤੇ ਫਿਰ ਇਹਨਾਂ ਦੀ ਅੱਖਾਂ ਸਰਕਾਰ ਵਾਲਿਆਂ ਦੀ ਵੀ ਖੁੱਲਣਗੀਆਂ ਵੀ ਇਹ ਲੋਕ ਜਿਹੜੇ ਉੱਠ ਖੜੇ ਨੇ। ਤੇ ਜੇ
ਇਹਨਾਂ ਲੋਕਾਂ ਦਾ ਨੁਕਸਾਨ ਕਿੰਨਾ ਕੁ ਹੋ ਚੁੱਕਿਆ ਜੀ?
ਨੁਕਸਾਨ ਤਾਂ ਜੀ ਫਸਲ ਦੇ ਵਿੱਚ ਜਿਹੜਾ ਝੋਨਾ ਜਿਹੜਾ ਦਿਖਾਈ ਦੇ ਰਿਹਾ ਉਹਦੇ ਉੱਪਰਲਾ ਸਿਰਾ, ਪਰ ਝੋਨੇ ਦੇ ਵਿੱਚ ਜਦੋਂ ਕੋਈ ਪਾਣੀ ਉਹਦੇ ਜਿਵੇਂ ਟੇਡੇ ਗਿਣਦੇ ਨਾਮ ਅਸੀਂ ਟੇਡਾ ਗਿਣਦੇ ਹਾਂ, ਉਹਦੇ ਵਿੱਚ ਪਾਣੀ ਲਗਾਤਾਰ ਖੜ ਜਾਵੇ ਦੋ ਦੋ ਦਿਨ ਤਿੰਨ ਦਿਨ, ਇਹਨਾਂ ਤਾਂ ਪੰਦਰਾਂ ਦਿਨ ਹੋ ਗਏ ਨੇ ਪਾਣੀ ਖੜੇ ਨੂੰ। ਇਹ ਝੋਨੇ ਸਾਰੇ ਦੇ ਪੱਲੇ ਕੱਖ ਨਹੀਂ ਹੈਗਾ। ਠੀਕ ਹੈ, ਕੁਛ ਹਰਿਆਵਲ ਉੱਪਰੋਂ ਦਿਸ ਰਹੀ, ਪਰ ਉੱਪਰ ਕਰੂੰਬਲਾ ਦਿਸ ਰਹੀਆਂ ਨੇ, ਪਰ ਜਦੋਂ ਉਹਦੇ ਟੇਡੇ 'ਚ ਪਾਣੀ ਵੜ ਗਿਆ ਫਿਰ ਉਹ ਆਮਦਨੀ ਨਹੀਂ ਦੇਵੇਗਾ। ਠੀਕ ਹੈ, ਕੋਈ ਦੋ ਚਾਰ ਮਣ ਦਸ ਮਣ ਹੋ ਸਕਦਾ ਕਿਸੇ ਦਾ ਜਿਹੜਾ ਕੋਈ ਬਚ ਜਾਏਗਾ ਕੋਈ, ਪਰ ਜਿਹਦੇ 'ਚ ਲਗਾਤਾਰ ਪਾਣੀ ਖੜਾ ਰਹੇ ਉਹ ਨੁਕਸਾਨ ਹੀ ਨੁਕਸਾਨ ਹੈ।
ਅਗਲੀ ਫਸਲ ਆ, ਜਿਵੇਂ ਕਣਕ ਦੀ ਫਸਲ ਆ ਰਹੀ ਹੈ, ਕੀ ਉਹ ਬੀਜੀ ਜਾ ਸਕਦੀ ਹੈ?
ਅਗਲੀ ਫਸਲ ਤੇ ਵੀ ਜਿਹੜੀਆਂ ਨੀਵਾਂ ਥਾਵਾਂ ਤੇ ਨਹੀਂ ਹੋਏਗਾ, ਮਤਲਬ ਨੀਵਾਂ ਥਾਵਾਂ ਤੇ ਜਿੱਥੇ ਪਾਣੀ ਨਹੀਂ ਰੁਕ- ਮਤਲਬ ਨਿਕਲੇਗਾ, ਜਿਹੜੀ ਉੱਚੀਆਂ ਥਾਂ ਤੋਂ ਨੀਵੀਂ ਥਾਂ ਤੇ ਚਲਾ ਜਾਏਗਾ ਉੱਥੇ ਤਾਂ ਪਾਣੀ ਨਿਕਲ ਜਾਏਗਾ, ਪਰ ਜਿੱਥੇ ਨਹੀਂ ਨਿਕਲੇਗਾ ਉੱਥੇ ਨੁਕਸਾਨ ਅਗਲੀ ਫਸਲ ਦਾ ਵੀ ਹੋਏਗਾ, ਉਹ ਵੀ ਨਹੀਂ ਬਿਜਾਈ ਹੋਏਗੀ। ਸਾਡੀ ਇੱਕ ਰਾਏ ਇਹ ਹੈ, ਅਸੀਂ ਅੱਗੇ ਵੀ ਗੱਲ ਕਰਕੇ ਆਏ ਹਾਂ, ਜਦੋਂ ਉਹ ਗੱਲ ਕੀਤੀ ਹੈ ਤੇ ਲਗਾਤਾਰ ਸਾਰੇ ਬਾਰਡਰ ਤੋਂ ਹੀ ਲੋਕ ਕਹਿਣ ਲੱਗ ਗਏ ਕਿ ਇਹਦਾ ਪੱਕਾ ਹੱਲ ਕੱਢਿਆ ਜਾਵੇ। ਇੱਕ ਜਾਪਾਨ ਦੀ ਵੀਡੀਓ ਮੇਰੇ ਕੋਲ ਹੈਗੀ ਹੈ ਫੋਟੋ, ਉਹਨੇ ਸਮੁੰਦਰ ਦੇ ਨਾਲ ਦੀਵਾਰ ਬਣਾਈ ਹੈ, ਦੋ ਤਿੰਨ ਸੌ ਪਚਾਨਵੇਂ ਕਿਲੋਮੀਟਰ ਲੰਬੀ ਕੰਕਰੀਟ ਦੀ ਬਜਰੀ ਸੀਮਿੰਟ ਦੀ ਦੀਵਾਰ ਬਣਾਤੀ, ਪਿੱਛੋਂ ਬੰਨ ਲਾਇਆ, ਮਿੱਟੀ ਦਾ ਬੰਨ ਲਾ ਕੇ, ਕੱਲੀ ਦੀਵਾਰ ਨਹੀਂ। ਜਿੱਦਾਂ ਹੁਣ ਵੀ ਬੰਨ ਹੈਗੇ ਨੇ ਜਿਹੜੇ ਕੱਚੇ, ਕੱਚਾ ਬੰਨ ਤਾਂ ਸਿਮਦਾ, ਕਹਿੰਦੇ ਵੀ ਇਹ ਟੁੱਟ ਸਕਦਾ, ਕਿੰਨੇ ਟੁੱਟੇ, ਨੁਕਸਾਨ ਕਿੰਨਾ ਹੋਇਆ ਹੈ। ਜੇ ਉਹਦੇ ਅੰਦਰਲੇ ਪਾਸੇ ਉਹ ਦੀਵਾਰ ਕੰਕਰੀਟ ਦੀ ਬਣਾਈ ਜਾਵੇ ਤੇ ਆਹ ਏਰੀਆ ਜਿਹੜਾ ਕਿਸੇ ਦੀ ਮਾਲਕੀ ਹੈ ਜਾਂ ਕਿਸੇ ਦੇ ਗਰਦੌਰੀ ਹੈ ਕਿਸੇ ਦੇ ਨਾਂ ਤੇ, ਸਰਕਾਰ ਜਿਵੇਂ ਭਾਰਤਮਾਲਾ ਚ ਲਈਆਂ ਨੇ ਸੜਕਾਂ ਦੀ ਜਗ੍ਹਾ ਕਰੋੜਾਂ ਰੁਪਏ ਉਸ ਪੈਟਰਨ ਤੇ ਲਿਆ ਜਾਵੇ ਇੱਕ ਕਿੱਲੇ ਦੇ ਹਿਸਾਬ ਨਾਲ, ਤੇ ਇਹਨੂੰ ਦਰਿਆ ਨੂੰ ਚੌੜਾ ਕਰਕੇ ਸਾਈਡਾਂ ਤੇ ਬੰਨ ਬਣਾਏ ਜਾਣ ਪੱਕੇ, ਤੇ ਟੁੱਟਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਹਰ ਸਾਲ ਕਰੋੜ ਰੁਪਏ ਵੰਡਣ ਦੀ ਬਜਾਏ ਤੁਸੀਂ ਇੱਕੋ ਵਾਰੀ ਲਾ ਦਿਓ। ਫਿਰ ਇਹਨਾਂ ਨੂੰ ਜਿੱਦਾਂ ਪੁਲ ਬਣੇ ਨੇ ਅਕਸਰ, ਜੇ ਹੁਸੈਨੀ ਵਾਲਾ ਰੁਕਦਾ ਹੈ ਪਾਣੀ, ਹਰੀਕੇ ਹੈੱਡ ਰੁਕਦਾ ਹੈ ਪਾਣੀ, ਬੜੀਆਂ ਝੀਲਾਂ ਨੇ। ਮੈਂ ਨੈੱਟ ਵਿੱਚ ਦੇਖਿਆ ਕਿ ਗਿਆਰਾਂ ਹਜ਼ਾਰ ਏਕੜ ਕੱਲਾ ਹਰੀਕੇ ਹੈੱਡ ਤੇ ਪਿਆ, ਜਿਹੜਾ ਸਾਰ ਕਾਨੇ ਤੇ ਮਿੱਟੀ ਨਾਲ ਭਰਿਆ ਪਿਆ। ਤੇ ਜੇ ਉਹ ਝੀਲਾਂ ਨੂੰ ਵੱਡਾ ਕੀਤਾ ਜਾਵੇ, ਕ- ਖੱਟਿਆ ਜਾਵੇ, ਅੱਜ ਸਾਡੇ ਕੋਲ ਮਸ਼ੀਨ ਹੈਗੀ ਹੈ, ਮਸ਼ੀਨ ਨਾਲ ਉਹਨੂੰ ਬੜੀ ਵੱਡੀ ਝੀਲ ਬਣਾਇਆ ਜਾ ਸਕਦਾ, ਚਾਰ ਫਿਰ ਉਹਦਾ ਇੱਕ ਡੈਮ ਦਾ ਰੂਪ, ਛੋਟਾ ਮਿੰਨੀ ਡੈਮ ਬਣਾਇਆ ਜਾ ਸਕਦਾ। ਤੇ ਮਿੰਨੀ ਡੈਮ ਥਾਂ ਥਾਂ ਤੇ ਹੀ ਬਣਾਏ ਜਾਣ, ਪੰਜ ਪੰਜ ਕਿਲੋਮੀਟਰ ਤੇ ਇਹੋ ਜਿਹੇ ਪੁਲ ਬਣਾ ਕੇ ਤੇ ਨਾਲ ਉਹਦੇ ਲਾਇਆ ਜਾਵੇ, ਉਹ ਮਸ਼ੀਨਾਂ ਹੀ ਲਾਣੀਆਂ ਨੇ। ਜਦੋਂ ਪਾਣੀ ਘਟਦਾ ਤਾਂ ਕਿਉਂ ਨਾ ਇਹਨਾਂ ਕਿਸਾਨਾਂ ਨੂੰ ਜਿੰਨਾ ਵੀ ਇਹਨਾਂ ਦਾ ਰਕਬਾ ਆਵੇ ਉਹਦੇ 'ਚ ਮੱਛੀ ਫਾਰਮ ਬਣਾਇਆ ਜਾਵੇ। ਮੱਛੀ ਫਾਰਮ ਦਾ ਵਿੱਚ ਇਹ ਹੈ ਵੀ ਕਿਸਾਨ ਕੋਈ ਕਿੱਲੇ ਵਾਲਾ ਹੈ, ਦੋ ਕਿੱਲੇ ਵਾਲਾ ਹੈ, ਪੰਜ ਕਿੱਲੇ ਵਾਲਾ ਹੈ, ਜੇ ਪੰਜ ਕਿਲੋਮੀਟਰ ਦਾ ਫਾਰਮ ਬਣਦਾ ਹੈ ਤੇ ਕੋਈ ਸੈਕਟਰੀ ਵਗੈਰਾ, ਜਿਵੇਂ ਸੁਸਾਇਟੀਆਂ ਚੱਲ ਰਹੀਆਂ ਨੇ, ਇਸ ਤਰ੍ਹਾਂ ਦਾ ਸੈਕਟਰੀ ਰੱਖ ਕੇ ਤੇ ਉਹਦਾ ਹਿੱਸੇਦਾਰੀ ਬਣਾਈ ਜਾਵੇ ਵਿੱਚ। ਮੇਰੇ ਇੱਕ ਦੋਸਤ ਦਾ ਫਾਰਮ ਹੈ ਗੁਰੂਵਰ ਸਾਹਿਬ, ਮੈਂ ਕਿੰਨੀ ਕੁ ਆਮਦਨ ਕਿੱਲੇ ਦੀ? ਕਹਿੰਦਾ ਤਿੰਨ ਤੋਂ ਚਾਰ ਲੱਖ ਰੁਪਏ ਦੀ ਕਿੱਲੇ ਦੀ ਮੱਛੀ ਦੀ ਪੈਦਾਵਾਰ ਹੈ। ਮੈਂ ਕਿਹਾ ਯਾਰ, ਫਸਲ ਤਾਂ ਵਾ ਕੁੱਲ ਮਿਲਾ ਕੇ ਲਾ ਲਓ ਤਾਂ ਇੱਕ ਲੱਖ ਦੀ ਮਸੇ ਬਣਦੀ ਹੈ। ਫਿਰ ਉਹਦੇ ਤੇ ਇੰਨੀ ਮਿਹਨਤ ਕਰਨੀ, ਇੰਨੀਆਂ ਖਾਦਾਂ ਰੇਹਾਂ ਪਾ ਕੇ, ਤੇ ਜੇ ਵੀ ਇਹ ਸਰਕਾਰ ਇਹ ਲਵੇ, ਕਿਉਂਕਿ ਉਹ ਜਿਵੇਂ ਸਾਡੇ ਆਗੂ ਨੇ ਅੱਗੇ ਕਿਹਾ ਵੀ ਇਹ ਨਹੀਂ ਕਰ ਸਕ ਕਰਦੇ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਲੋਕਾਂ ਦੀ ਸਹੀ, ਜਿਵੇਂ ਆਹ ਪਾਣੀ ਗੰਗਾ ਜਲ ਹੈ, ਕਿਉਂਕਿ ਜਿਹੜਾ ਸਾਡੇ ਪਹਾੜਾਂ ਤੇ ਪਾਣੀ ਆ ਰਿਹਾ ਹੈ ਇਹ ਸਾਰਾ ਹੀ ਗੰਗਾ ਜਲ, ਕੱਲਾ ਉਹ ਨਹੀਂ ਗੰਗਾ ਜਿਹੜਾ ਮਤਲਬ ਉਧਰ ਆ ਜਾ ਰਿਹਾ, ਕਿ ਇਹ ਸਾਰਾ ਹੀ ਗੰਗਾ ਜਲ ਹੈ, ਕਿਉਂਕਿ ਬੜਾ ਪਵਿੱਤਰ ਪਾਣੀ ਆ ਰਿਹਾ ਹੈ ਤੇ ਇਹ ਜਿਹੜਾ ਖੇਤਾਂ ਨੂੰ ਲੱਗੇਗਾ ਤੇ ਇਹ ਫਸਲ ਦੁੱਗਣੀ ਤਿਗਣੀ ਹੋਏਗੀ।
ਤੁਸੀਂ ਕਹਿ ਰਹੇ ਹੋ ਗੰਗਾ ਜਲ ਆ, ਪਰ ਹੁਣ ਤਾਂ ਲੋਕਾਂ ਲਈ ਇਹ ਜਿਹੜਾ ਜ਼ਹਿਰ ਬਣ ਕੇ ਆਇਆ, ਕਿਉਂਕਿ ਉਹਨਾਂ ਦੀਆਂ ਫਸਲਾਂ ਮਾਰੀਆਂ ਗਈਆਂ, ਘਰ ਮਾਰੇ ਗਏ ਆ।
ਵੇਖੋ ਜੀ,
ਹੁਣ ਇਹਨਾਂ ਲੋਕਾਂ ਨੂੰ ਬੇਸਿਕ ਲੋੜਾਂ ਦੀ ਕਿਹੜੀਆਂ ਦੀ ਜ਼ਰੂਰਤ ਆ ਤੇ ਇਸ ਤੋਂ ਬਾਅਦ ਕਿਹੜੀਆਂ ਦੀ ਜ਼ਰੂਰਤ ਆ? ਲੋਕ ਕੀ ਕੁਝ ਇੱਥੇ ਲੈ ਕੇ ਆਉਣ ਤੇ ਕੀ ਨਾ ਲੈ ਕੇ ਆਉਣ?
ਉਹਦੇ ਚ ਲਿਆਉਣ ਬਾਰੇ ਇਹ ਹੈ ਵੀ ਕਾਫੀ ਜਿਹੜਾ ਪੱਕਿਆ ਪਕਾਇਆ ਰਾਸ਼ਨ ਸੁਣਿਆ ਹੈ ਵੀ ਉਹ ਜਥੇਬੰਦੀਆਂ ਕਈ ਕਹਿ ਰਹੀਆਂ ਜਿਹੜੇ ਲਗਾਤਾਰ ਉੱਥੇ ਲੰਗਰ ਲਾਇਆ ਜਿਹੜਾ, ਉਹ ਕਹਿੰਦੇ ਵੀ ਕਾਫੀ ਨੁਕਸਾਨ ਵੀ ਹੋ ਰਿਹਾ, ਜਿਹੜਾ ਪੱਕਿਆ ਪਕਾਇਆ ਆ ਜਾਏਗਾ ਤੇ ਉਹ ਕਹਿੰਦੇ ਵੀ ਸਾਡਾ ਖਰਾਬ ਹੋ ਗਿਆ ਹੈ। ਕਈ ਪ੍ਰਸ਼ਾਸਨ ਨੇ ਵੀ ਕਿਹਾ ਵੀ ਸਾਨੂੰ ਹੋਰ ਲੋਕਾਂ ਨੂੰ ਵੀ ਉਹ ਦੇਣਾ ਪਿਆ ਪੱਕਾ ਪਕਾਇਆ, ਕਿਉਂਕਿ ਅਗਲੇ ਦਿਨ ਉਹ ਖਰਾਬ ਹੋ ਜਾਣਾ। ਉਹਨਾਂ ਨੇ ਅਪੀਲ ਕੀਤੀ ਹੈ ਵੀ ਸਾਡੇ ਨਾਲ ਤਾਲਮੇਲ ਜਿਹੜੇ ਪੱਕੇ ਬੈਠੇ ਨੇ ਉੱਥੇ ਬੰਦੇ ਜਿਹੜੇ ਲਗਾਤਾਰ ਲੰਗਰ ਵਗੈਰਾ ਲਾ ਕੇ ਬੈਠੇ ਨੇ, ਉਹਨਾਂ ਨਾਲ ਤਾਲਮੇਲ ਜ਼ਰੂਰ ਕੀਤਾ ਜਾਵੇ, ਓਨਾ ਹੀ ਲਿਆਂਦਾ ਜਾਵੇ ਜਿੰਨਾ ਉਹਨਾਂ ਨੂੰ ਲੋੜ ਹੈ। ਮੈਂ ਦੂਸਰੇ ਲੋਕਾਂ ਨੂੰ ਅਪੀਲ ਕਰਾਂਗਾ, ਸਰਕਾਰ ਦੌੜਦੀ ਹੋਵੇ ਮੰਨ ਲਓ, ਇਹਨਾਂ ਦੀ ਮਦਦ ਨਾ ਕਰਦੀ ਹੋਵੇ, ਸਾਨੂੰ ਅੱਜ ਇੰਨੇ ਕਾਹਲੇ ਨਹੀਂ ਪੈਣਾ ਚਾਹੀਦਾ ਵੀ ਅਸੀਂ ਅੱਜ ਹੀ ਇਹਨਾਂ ਦੀ ਰੋਟੀ ਵਗੈਰਾ ਚਾਹ ਪਾਣੀ ਦਾ ਵੀ ਸਾਰੇ ਹੀ ਲੱਗ ਪਈਏ ਇਸੇ ਕੰਮ ਤੇ। ਆਪਾਂ ਨੂੰ ਕੁਝ ਪੈਸੇ ਪਿੰਡਾਂ 'ਚ ਫੰਡ ਇਕੱਠਾ ਕਰਕੇ ਜਿਨ੍ਹਾਂ ਦੀ ਫਸਲਾਂ ਬਚ ਗਈਆਂ ਨੇ, ਇਹ ਜ਼ਮੀਨਾਂ ਵਾਰੀਆਂ ਹੋਣੀਆਂ ਨੇ, ਉਲਟ ਪੁਲਟ ਹੋਣੀਆਂ ਨੇ, ਆਪਾਂ ਆਪਦੇ ਟਰੈਕਟਰ ਤੇਲ ਪਾਣੀ ਵਗੈਰਾ ਉਹ ਮਤਲਬ ਲੱਖਾਂ ਰੁਪਏ ਖਰਚ ਹੋਣਾ ਉਹਨੂੰ ਠੀਕ ਕਰਨ ਲੱਗਿਆ, ਤੇ ਆਪਾਂ ਬਾਅਦ ਵਿੱਚ ਆ ਕੇ ਸਾਡੇ ਨਾਲ ਤਾਂ ਨਿਸ਼ਾਨਦੇਹੀ ਚੰਗੀ ਹੋ ਜਾਏਗੀ। ਜਿਹੜੇ ਲੋਕਾਂ ਦਾ ਮਕਾਨ ਡਿੱਗਿਆ ਹੈ ਉਹ ਵੀ ਆਪਾਂ ਨੂੰ ਆ ਕੇ ਪਤਾ ਲੱਗ ਜਾਏਗਾ ਜਦੋਂ ਪਾਣੀ ਘਟਿਆ ਦਾ ਵੀ ਇਹ ਵਾਕਈ ਆ ਬੰਦਾ ਲੋੜਵੰਦ ਹੈ ਤੇ ਇੱਕ ਮਕਾਨ ਡਿੱਗਿਆ ਤੇ ਦੋ ਡਿੱਗੇ ਨੇ। ਜਦੋਂ ਆਪਾਂ ਆਪ ਚੈੱਕ ਕਰ ਲਾਂਗੇ ਤੇ ਫਿਰ ਉਹਨੂੰ ਲੋੜਵੰਦ ਨੂੰ ਅਸਲੀ ਲੋੜ ਵਜੋਂ ਮਿਲ ਸਕਦਾ ਹੈ। ਤੇ ਹੁਣ ਤਾਂ ਜਿਹੜਾ ਐਵੇਂ ਅੰਨ੍ਹੇਵਾਹ ਵਾਲੀ ਗੱਲ ਹੈ, ਕੋਈ ਲੋਕ ਕਿੱਧਰ ਬੈਠੇ ਨੇ, ਕੋਈ ਕਿੱਧਰ ਬੈਠੇ ਨੇ, ਕੋਈ ਆਪਦੇ ਰਿਸ਼ਤੇਦਾਰਾਂ ਤੇ ਚਲੇ ਗਏ ਨੇ, ਮਤਲਬ ਇਸ ਤਰ੍ਹਾਂ ਦੇ ਉਹਨਾਂ ਦੇ ਘਰ ਬਾਰ ਉਲਟ ਹੁਣ ਉੱਥੇ ਆਪਦੇ ਪਿੰਡਾਂ ਦੇ ਵਿੱਚ ਜਿੱਥੇ ਪਾਣੀ ਆਇਆ ਹੋਇਆ ਉਹ ਕਹਿੰਦੇ ਯਾਰ ਇੱਥੇ ਅਸੀਂ ਆਪਦਾ ਘਰ ਛੱਡ ਦਈਏ। ਹੁਣ ਕਈ ਲੋਕ ਕਹਿੰਦੇ ਯਾਰ ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਤੁਸੀਂ ਜਾਂਦੇ ਕਿਉਂ ਨਹੀਂ ਇੱਥੋਂ? ਉਹ ਕਹਿੰਦੇ ਯਾਰ ਸਾਡਾ ਸਮਾਨ ਅੱਜ ਕੱਲ੍ਹ ਘਰਾਂ 'ਚ ਸਮਾਨ ਇੰਨਾ ਹੈ ਕਿ ਸਾਰਾ ਕੱਢਣਾ ਹੀ ਬੜਾ ਔਖਾ ਹੈ। ਉਹ ਕਹਿੰਦੇ ਵੀ ਅਸੀਂ ਇਹਨੂੰ ਸਮਾਨ ਛੱਡ ਕੇ ਕਿਵੇਂ ਜਾਈਏ? ਉਹਨਾਂ ਦੀ ਗੱਲ ਵੀ ਸੱਚੀ ਹੈ। ਫਿਰ ਬੇੜੀਆਂ ਹੋਣੀਆਂ ਕੋ ਮਿਲੀਆਂ ਨੇ, ਜਿਹੜੀ ਬੋਟ ਹੈ ਉਹ ਇੱਕ ਦੋ ਚਾਰ ਬੰਦਿਆਂ ਨੂੰ ਲੈ ਕੇ ਜਾਂਦੀ ਹੈ, ਉਹ ਇੰਨੇ ਬੰਦਿਆਂ ਦਾ ਰਾਸ਼ਨ ਪਾਣੀ ਉਹ ਲਿਜਾ ਹੀ ਨਹੀਂ ਜਾ ਸਕਦੇ ਉੱਥੇ। ਸੋ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨੇ, ਅਸੀਂ ਕਿਸਾਨ ਸਭਾ ਵੱਲੋਂ ਆ ਪਾਣੀ ਘਟਦਾ ਹੈ ਤੇ ਉਸ ਤੋਂ ਬਾਅਦ ਅਸੀਂ ਆਪਦੇ ਜਿਹੜੇ ਸਾਡੇ ਯੂਨਿਟ ਨੇ ਉਹਨਾਂ ਦੇ ਜ਼ਿੰਮੇ ਵੀ ਲਾਵਾਂਗੇ ਵੀ ਤੁਸੀਂ ਆਪਦੇ ਲੈਵਲ ਤੇ ਵੀ ਆਪਦੇ ਪਿੰਡਾਂ 'ਚ ਕਰਕੇ ਲਿਆਓ ਫੰਡ, ਤੇ ਫਿਰ ਉਹ ਨਿਸ਼ਾਨਦੇਹੀ ਕਰਾਂਗੇ ਜਿਹੜੇ ਜਿਹੜੇ ਲੋੜਵੰਦ ਨੇ। ਤੇ ਸਰਕਾਰਾਂ ਤਾਂ ਜੋ ਉਹਨਾਂ ਕੋਲ ਸਭ ਵਾਧੂ ਹੁਣ ਮੋਦੀ ਨੇ ਅਹ ਸਾਡੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ ਫੋਨ ਤੇ, ਕਹਿੰਦਾ ਸਾਥ ਕਰਾਂਗਾ। ਹੁਣ ਫੌਰੀ ਮਦਦ ਇਹ ਦੀ ਹੈ ਵੀ ਕੱਲ ਸੰਯੁਕਤ ਮੋਰਚੇ ਦੀ ਮੈਨੂੰ ਗੱਲ ਠੀਕ ਲੱਗੀ ਹੈ, ਉਹਨਾਂ ਨੇ ਕਿਹਾ ਹੈ ਵੀ ਕੋਈ ਵੀ ਘਰ ਹੈ, ਚਾਹੇ ਮਜ਼ਦੂਰ ਚਾਹੇ ਕਿਸਾਨ ਹੈ, ਹਰੇਕ ਘਰ ਨੂੰ ਜਿਹੜਾ ਇਸ ਏਰੀਏ 'ਚ ਆਇਆ ਹੈ ਉਹਨੂੰ ਇੱਕ ਲੱਖ ਰੁਪਈਆ ਤਾਂ ਘੱਟੋ ਘੱਟ ਇਹਨਾਂ ਨੂੰ ਦੇ ਦੇ, ਬਾਕੀ ਚਲੋ ਬਾਅਦ ਵਿੱਚ ਹੁੰਦਾ ਰਹੇਗਾ। ਇਹ ਗੱਲ ਜਾਇਜ਼ ਹੈ ਕਿ ਭਾਵੇਂ ਕਿਸਾਨ ਹੈ ਭਾਵੇਂ ਮਜ਼ਦੂਰ ਹੈ, ਉਹਦਾ ਖਾਤੇ 'ਚ ਹੋਵੇ ਤੇ ਫਿਰ ਇਸ ਤਰ੍ਹਾਂ ਦਾ ਲੋਕੀ ਕਰਦੇ ਵੀ ਨਹੀਂ ਜਿਹੜੀ ਵੀ ਮੈਨੂੰ ਆਹ ਚੀਜ਼ ਆਹ ਚੀਜ਼ ਮਿਲੇ, ਕਿਉਂਕਿ ਗਰੀਬ ਬੰਦਾ ਯਾਰ, ਕੋਈ ਬੰਦੇ ਵਿੱਚ ਪ੍ਰਚਾਰ ਕਰਦੇ ਨੇ ਵੀ ਇਹ ਬੰਦੇ ਰੱਜਣੇ 'ਚ ਨਹੀਂ ਆ ਰਹੇ। ਬਈ ਯਾਰ ਉਹ ਮਹੀਨੇ ਦਾ ਰਾਸ਼ਨ ਲਿਆ ਤੇ ਮਹੀਨੇ ਦਾ ਅਗਲਾ ਸੋਚਦਾ ਵੀ ਹੋਰ ਰੱਖ ਲਾਂ, ਜੇ ਕੋਈ ਸਾਬਣ ਤੇਲ ਵਗੈਰਾ ਕੋਈ ਰੱਖ ਵੀ ਲਿਆ ਤਾਂ ਐਡੀ ਵੀ ਕਿਹੜੀ ਗੱਲ ਹੋ ਗਈ ਯਾਰ। ਉਹੀ ਬੰਦਾ ਲੋੜਵੰਦ ਹੀ ਕਰੇਗਾ, ਜਿਹਦੇ ਕੋਲ ਪੂਰਾ ਹੈਗਾ ਉਹ ਕਿਉਂ ਕਰੇਗਾ ਇਸ ਤਰ੍ਹਾਂ? ਮੈਨੂੰ ਤਾਂ ਨਹੀਂ ਇਹਦਾ ਯਕੀਨ ਹੈਗਾ ਵੀ ਜਿਹੜੇ ਬੰਦੇ ਕੋਲ ਸਾਰਾ ਕੁਝ ਹੋਏਗਾ ਉਹ ਕਹੇਗਾ ਫਿਰ ਵੀ ਲੈ ਕੇ ਰੱਖਾਂ। ਤੇ ਜੇ ਇਹਨਾਂ ਦੀ ਕੋਈ ਲੋੜ ਲੋਕਾਂ ਨੂੰ ਹੈਗੀ ਹੈ, ਉਹਨਾਂ ਨੂੰ ਬਾਰਡਰ ਵਾਲਿਆਂ ਦੀ ਜ਼ਮੀਨਾਂ ਛੱਡ ਕੇ ਉਹ ਦੋ ਮਹੀਨੇ ਦਾ ਕੋਈ ਦਾਲ ਆਟਾ ਵਗੈਰਾ ਕੋਈ ਰੱਖ ਵੀ ਲੈਣ ਤੇ ਐਡੀ ਕਿਸੇ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ। ਕਈ ਐਵੇਂ ਇਸ ਤਰ੍ਹਾਂ ਦੀ ਤਕਲੀਫ ਕਰ ਰਹੇ ਨੇ ਵੀ ਯਾਰ ਉਹ ਐਵੇਂ ਸਮਾਨ ਜੋੜੀ ਆਉਂਦੇ ਨੇ, ਵੀ ਕਹਿੰਦਾ ਮਤਲਬ ਇੱਕ ਦਿਨ ਦਾ ਹੀ ਲੈਣ ਵੇਖ ਲਾ ਨਾ ਲੈਣ। ਸੋ ਸਮਾਜ ਸੇਵੀ ਸੰਸਥਾ ਨੂੰ ਇਹ ਵੀ ਕਹਿੰਦੇ ਆ ਵੀ ਇਹ ਕਾਹਲੇ ਨਾ ਪੈਣ, ਪਾਣੀ ਹਟਣ ਦਿਓ, ਫਿਰ ਆਪਣੀ ਨਿਸ਼ਾਨਦੇਹੀ ਵੀ ਚੰਗੀ ਹੋ ਜਾਏਗੀ। ਆਪਾਂ ਪਿੰਡਾਂ 'ਚ ਜਾਵਾਂਗੇ, ਜਿਹੜਾ ਬੰਦਾ ਅਸਲ ਲੋੜਵੰਦ ਹੈ ਉਹਦੇ ਤੱਕ ਉਹ ਪਹੁੰਚਾਇਆ ਜਾਵੇਗਾ।